ਅੱਜ ਜੇ ਸੀ ਪਹੁੰਚੇ ਹੋਏ ਆ ਚਮਕੌਰ ਸਾਹਿਬ ਇੱਥੋਂ ਦੀ ਚਮਕੌਰ ਦੀ ਗੜੀ ਤੁਹਾਨੂੰ ਦਿਖਾ ਰਹੇ ਆ ਗੁਰਦੁਆਰਾ ਸ੍ਰੀ ਕੱਚੀ ਗੜੀ ਸਾਹਿਬ ਇਹ ਉਸ ਟਾਈਮ ਕੱਚੀ ਗੜੀ ਹੁੰਦੀ ਸੀ ਇੱਥੇ ਨਾਲ ਜੰਗਲੀ ਜੰਗਲ ਹੁੰਦਾ ਸੀਗਾ ਜਦੋਂ ਚਮਕੌਰ ਦੀ ਗੜੀ ਵਿੱਚ ਜੁੱਧ ਹੁੰਦਾ ਹੈ ਕਮਸਾਨ ਦਾ ਯੋਧੂ ਹੁੰਦਾ ਹੈ ਮੁਗਲ ਦੀਆਂ ਫੌਜਾਂ ਚੜਕੇ ਆ ਜਾਂਦੀਆਂ ਹਨ ਕੇਰਾ ਪਾ ਲੈਂਦੀਆਂ ਹਨ ਕਹਿੰਦੇ ਨੇ 10 ਲੱਖ ਦੀ ਫੌਜ ਹੁੰਦੀ ਹੈ ਨਾ ਗੁਰੂ ਜੀ ਇਸ اٹਾਰੀ ਤੇ ਖੜ ਕੇ ਯੁੱਧ ਹੁੰਦਾ ਦੇਖਦੇ ਨੇ ਆਪਣੇ ਸਿੱਖਾਂ ਨੂੰ ਯੁੱਝਦੇ ਦੇਖਦੇ ਨੇ ਕਿ ਕਿਸ ਤਰ੍ਹਾਂ ਉਹਨਾਂ ਦੇ ਸਿੱਖ ਛੇਦੀਆਂ ਪਾਰ ਰਹੇ ਨੇ ਅੱਗੇ ਵੱਧ-ਵੱਧ ਕੇ ਛੇਦੀਆਂ ਪਾਉਂਦੇ ਨੇ ਗੁਰੂ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਬਾਬਾ ਜੁਝਾਰ ਸਿੰਘ ਜੀ ਦੋਵੇਂ ਸਾਬਜਾਦੇ ਕੀਮੇ ਅੱਗੇ ਵੱਧ-ਵੱਧ ਕੇ ਜੂਝਦੇ ਨੇ ਲੜਦੇ ਨੇ ਜੇਕਾਰੇ ਛੜਦੇ ਜਾਂਦੇ ਨੇ ਮੁਗਲ ਦੀਆਂ ਫੌਜਾਂ ਹੈਰਾਨ ਹੋ ਜਾਂਦੀਆਂ ਨੇ ਜੁਝ ਦੇਖ ਕੇ ਉਹਨਾਂ ਨੂੰ ਲੜਦੇ ਦੇਖ ਕੇ ਗੁਰੂ ਜੀ ਉਹਨਾਂ ਨੂੰ ਦੇਖ ਕੇ ਬਹੁਤ ਖੁਸ਼ ਹੁੰਦੇ ਨੇ ਤੇ ਮਨ ਵਿੱਚ ਸੋਚਦੇ ਨੇ ਜਿਸ ਵੇਲੇ ਦਾ ਉਹ ਇੰਤਜ਼ਾਰ ਕਰਦੇ ਸੀ ਉਹ ਵੇਲਾ ਅੱਜ ਆ ਗਿਆ ਹੈ ਉਹ ਬੜੇ ਖੁਸ਼ ਹੁੰਦੇ ਨੇ ਬਾਬਾਜੀਤ ਸਿੰਘ ਜੀਤ ਬਾਬਾ ਜੁਹਾਰ ਸਿੰਘ ਜੀ ਨੂੰ ਦੇਖ ਕੇ ਅਤੇ ਪੰਜਾ ਪਿਆਰਾਂ ਚੋਂ ਤਿੰਨ ਪਿਆਰੇ ਜਿਹੜੇ ਹੁੰਦੇ ਨੇ ਨਾਲ ਉਹਨਾਂ ਦੇ ਉਹ ਵੀ ਸ਼ਹੀਦ ਹੋ ਜਾਂਦੇ ਨੇ ਕੁਝ ਸਿੱਖ ਹੋਰ ਹੁੰਦੇ ਨੇ ਜਿਨ੍ਹਾਂ ਨੂੰ 40 ਸਿੰਘ ਕਿਹਾ ਜਾਂਦਾ ਹੈ ਉਹ ਵੀ ਸ਼ਹੀਦੀ ਪ੍ਰਾਪਤ ਕਰ ਜਾਂਦੇ ਨੇ ਗੁਰੂ ਜੀ ਸਟਾਰੀ ਤੇ ਖੜਕੇ ਉਹਨਾਂ ਨੂੰ ਦੇਖ ਕੇ ਹੁੰਦੇ ਨੇ ਅਤੇ ਮੁਗਲ ਦੀਆਂ ਫੌਜਾਂ ਬਹੁਤ ਹੀ ਹੈਰਾਨ ਹੁੰਦੀਆਂ ਹਨ ਕਿ ਇਹ ਕੁਝ ਕੁ ਸਿੱਕ ਕਿਸ ਤਰ੍ਹਾਂ ਲੜ ਰਹੇ ਨੇ ਵਜ਼ੀਰ ਖਾਨ ਦੀ ਫੌਜ ਹੈਰਾਨ ਹੁੰਦੀ ਹੈ ਜਦੋਂ ਉਹਨਾਂ ਦੇ ਸ਼ਸਤਰ ਜਾਂ ਤੀਰ ਖਤਮ ਹੁੰਦੇ ਨੇ ਬਾਰੂਦ ਖਤਮ ਹੁੰਦੇ ਨੇ ਤਾਂ ਉਹ ਕੁਝ ਟਾਈਮ ਲਈ ਯੁੱਧ ਰੋਕ ਦਿੰਦੇ ਨੇ ਰਾਤ ਨੂੰ ਹੀ ਗੁਰੂ ਜੀ ਇਹ ਗੜੀ ਛੱਡ ਕੇ ਇੱਥੋਂ ਚਲੇ ਜਾਂਦੇ ਨੇ ਗੁਰੂ ਜੀ ਨੇ ਇੱਥੇ ਕਰ ਦਿਖਾਇਆ ਹੈ ਸਵਾ ਲੱਖ ਸੇ 1 ਲੜਾਉਂ ਤਵੇ ਕੋਬਿੰਦ ਸਿੰਘ ਨਾਮ ਕਹਾਉਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਂ ਦਿਨ ਉਹ ਚੱਲ ਰਹੇ ਨੇ ਜੋ ਅੱਜ ਯਾਦ ਕਰਕੇ ਵੀ ਮਨ ਭਾਬਕ ਹੋ ਜਾਂਦਾ ਹੈ ਤਾਂ ਅੱਜ ਉਸ ਸਥਾਨ ਤੇ ਖੜੇ ਆ ਜਿੱਥੇ ਬੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਸੀਗੇ ਤਾਂ ਮੇਰੇ ਨਾਲ ਗੁਰਜੀਤ ਸਿੰਘ ਗ੍ਰੰਥੀ ਸਾਹਿਬ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰ ਲੈਣੇ ਆ ਤਾਂ ਗੁਰਜੀਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਇਸ ਅਸਥਾਨ ਦਾ ਜਿਹੜਾ ਇਤਿਹਾਸ ਜਾਣਨਾ ਚਾਹਾਂਗੇ ਗੁਰਮਖ ਪਿਆਰਿਓ ਜਦੋਂ ਸਰਬੰਸਦਾਨੀ ਅੰਮ੍ਰਿਤ ਦੇ ਦਾਤੇ ਧਰਮ ਦੇ ਰਖਕ ਐਸੇ ਦੀਨ ਦੇਵਾਲ ਸਤਿਗੁਰੂ ਜੀ ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਉਹਨਾਂ ਦੇ ਫਰਜੰਦ ਦੋ ਵੱਡੇ ਸਹਬਜ਼ਾਦੇ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਸਤਿਗੁਰੂ ਜੀ ਦੇ ਸਾਜੇ ਹੋਏ ਪੰਜ ਪਿਆਰੇ ਤੇ 40 ਸਿੰਘ ਜਦੋਂ ਇਸ ਕੱਚੀ ਹਵੇਲੀ ਦੇ ਵਿੱਚ ਆਏ ਤਾਂ ਸਤਿਗੁਰੂ ਜੀ ਨੇ ਇਸੇ ਵੇਲੀ ਦੇ ਵਿੱਚ ਹੀ ਜੰਗ ਦੀ ਮੋਰਚਾ ਬੰਦੀ ਸ਼ੁਰੂ ਕੀਤੀ ਭਾਈ ਕਾਠਾ ਸਿੰਘ ਤੇ ਭਾਈ ਬਦਰ ਸਿੰਘ ਨੂੰ ਜੋ ਇੱਕ ਗੜੀ ਦਾ ਮੁੱਖ ਦਰਵਾਜ਼ਾ ਸੀ ਉਸ ਤੇ ਪਹਿਰੇਦਾਰ ਬਣਾ ਕੇ ਖੜਾ ਦਿੱਤਾ ਗਿਆ ਜੋ ਇਸ ਕੱਚੀ ਗੜੀ ਦੇ ਹੋਰ ਦਰਵਾਜ਼ੇ ਸਨ ਸਤਿਗੁਰੂ ਜੀ ਨੇ ਉਸ ਦਰਵਾਜ਼ਿਆਂ ਤੇ ਆਪਣੇ ਸਿੰਘ ਵੱਖ-ਵੱਖ ਦਰਵਾਜ਼ਿਆਂ ਤੇ ਤਾਇਨਾਤ ਕੀਤੇ ਗਏ ਸਤਿਗੁਰੂ ਜੀ ਆਪ ਉਹਨਾਂ ਦੇ ਦੋ ਵੱਡੇ ਸਹਬਜ਼ਾਦੇ ਤੇ ਪੰਜ ਪਿਆਰੇ ਜੋ ਇਸ ਕੱਚੀ ਗੜੀ ਦਾ ਅਟਾਰੀ ਵਾਲਾ ਦਰਵਾਜ਼ਾ ਸੀ ਸਭ ਤੋਂ ਉੱਪਰਲਾ ਉੱਥੇ ਚਲੇ ਗਏ ਤਾਂ ਗੁਰਮੁਖ ਪਿਆਰਿਓ ਫਿਰ ਇਸ ਚਮਕੌਰ ਦੀ ਕੱਚੀ ਗੜੀ ਨੂੰ 22 ਧਾਰ ਦੇ ਰਾਜੇ 10 ਲੱਖ ਦੀ ਫੌਜਾਂ ਫੌਜ ਨੇ ਚਾਰੇ ਪਾਸੇ ਤੋਂ ਘੇਰਾ ਪਾ ਲਿਆ ਅਤੇ ਇਸ ਸਥਾਨ ਤੇ ਕਮਸਾਣ ਦਾ ਜੰਗ ਜੁਦ ਹੋਇਆ ਸਤਿਗੁਰੂ ਜੀ ਨੇ ਇਸ ਕੱਚੀ ਗੜੀ ਦੇ ਵਿੱਚੋਂ ਹੀ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਜੀ ਨੂੰ ਆਪਣੇ ਹੱਥੀਂ ਤਿਆਰ ਵਰਤਿਆਰ ਕਰਕੇ ਉਹਨਾਂ ਦੇ ਨਾਲ ਪੰਜਾਂ ਪੰਜਾਂ ਸਿੰਘਾਂ ਦੇ ਜਥੇ ਤਿਆਰ ਕਰਕੇ ਇਸ ਗੜੀ ਦੇ ਵਿੱਚੋਂ ਥੱਲੇ ਮੈਦਾਨ ਦੇ ਵਿੱਚ ਭੇਜਦੇ ਸਨ ਮੁਗਲ ਫੌਜਾਂ ਦੇ ਨਾਲ ਲੜਨ ਦੇ ਲਈ ਔਰ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਜੀ ਵੀ ਮੁਗਲ ਫੌਜਾਂ ਦੇ ਨਾਲ ਆਖਰੀ ਸੁਵਾਸਾਂ ਤੱਕ ਲੜਦੇ ਗਏ ਲੜਦੇ ਰਹੇ ਅਤੇ ਆਖਰ ਨੂੰ ਸ਼ਹੀਦੀਆਂ ਪਾ ਗਏ ਅਤੇ ਐਸੇ ਜੰਗ ਵਿੱਚ ਹੀ ਸਤਿਗੁਰੂ ਜੀ ਦੇ ਸਾਜੇ ਹੋਏ ਪੰਜਾਂ ਪਿਆਰਾਂ ਦੇ ਵਿੱਚੋਂ ਤਿੰਨ ਪਿਆਰੇ ਭਾਈ ਹਿੰਮਤ ਸਿੰਘ ਜੀ ਭਾਈ ਮੁਹਕਮ ਸਿੰਘ ਜੀ ਤੇ ਭਾਈ ਸਹਿਬ ਸਿੰਘ ਜੀ ਵੀ ਮੁਗਲ ਫੌਜਾਂ ਦੇ ਨਾਲ ਲੋਹਾ ਲੈਂਦੇ ਹੋਏ ਸ਼ਹੀਦियां ਪਾ ਗਏ ਅਤੇ ਸਤਿਗੁਰੂ ਜੀ ਦੇ ਜਾਨਾਂ ਤੋਂ ਪਿਆਰੇ ਸਿੰਘ ਵੀ ਸ਼ਹੀਦ ਹੋ ਗਏ ਜਦੋਂ ਸਤਿਗੁਰੂ ਜੀ ਨੂੰ ਪਤਾ ਲੱਗਾ ਕਿ ਮੇਰੇ ਦੋ ਵੱਡੇ ਸਹਬਜ਼ਾਦੇ ਜਾਨਾਂ ਤੋਂ ਪਿਆਰੇ ਸਿੰਘ ਤੇ ਪੰਜਾਂ ਪਿਆਰਿਆਂ ਦੇ ਵਿੱਚੋਂ ਤਿੰਨ ਪਿਆਰੇ ਸ਼ਹੀਦ ਹੋ ਗਏ ਹਨ ਤਾਂ ਸਤਿਗੁਰੂ ਜੀ ਨੇ ਇਹ ਜੰਗ ਆਪ ਲੜਨ ਦਾ ਫੈਸਲਾ ਕੀਤਾ ਤਾਂ ਗੁਰਮੁਖੇ ਪਿਆਰੋ ਭਾਈ ਦਿਆ ਸਿੰਘ ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਦੋ ਸਿੰਘ ਹੋਰ ਲੈ ਪੰਜਾਂ ਪਿਆਰਿਆਂ ਦੀ ਰੂਪ ਵਿੱਚ ਸਤਿਗੁਰੂ ਜੀ ਨੂੰ ਬੇਨਤੀ ਕੀਤੀ ਕਿ ਸਤਿਗੁਰੂ ਜੀ ਆਪ ਤਾਂ ਕਰਨ ਕਰਨ ਸਮਰੱਥ ਹੋ ਜੇ ਆਪ ਹੀ ਇਸ ਜੰਗ ਦੇ ਵਿੱਚ ਸ਼ਹੀਦियां ਪਾ ਗਏ ਤਾਂ ਅੱਗੇ ਪੰਥ ਖਾਲਸੇ ਨੂੰ ਕੌਣ ਚਲਾਵੇਗਾ ਸਾਡਾ ਆਪ ਜੀ ਨੂੰ ਇਹ ਹੁਕਮ ਨਹੀਂ ਹੈ ਬੇਨਤੀ ਹੈ ਕਿ ਆਪ ਇਸ ਕੱਚੀ ਗੜੀ ਨੂੰ ਛੱਡ ਕੇ ਇੱਥੋਂ ਚਲੇ ਜਾਵੋ ਤਾਂ ਗੁਰਮੁਖ ਪਿਆਰੋ ਸਤਿਗੁਰੂ ਜੀ ਨੂੰ ਪੰਜਾਂ ਪਿਆਰਾਂ ਦੀ ਬੇਨਤੀ ਨੂੰ ਮੰਨਣਾ ਪਿਆ ਅਤੇ ਇਸ ਕੱਚੀ ਗੜੀ ਦੀ ਕਮਾਂਡ ਛੱਡਣ ਤੋਂ ਪਹਿਲਾਂ ਭਾਈ ਸੰਗਤ ਸਿੰਘ ਜੀ ਨੂੰ ਆਪਣੇ ਕਲਗੀ ਤੇ ਪਛਾਕ ਸੌਪਦੇ ਹੋਏ ਭਾਈ ਦਿਆ ਸਿੰਘ ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਨੂੰ ਕਿਸੇ ਤਾਰੇ ਦੀ ਸੇਧ ਤੁਸੀਂ ਲੈ ਕੇ ਆ ਜਾਣਾ ਹੈ ਉਸ ਤਾਰੇ ਦੀ ਸਿਹਤ ਤੇ ਹੀ ਸੋਨੂੰ ਮੈਂ ਮਿਲਾਂਗਾ ਉਸ ਦੀ ਨਿਸ਼ਾਨੀ ਨੂੰ ਦੱਸਦੇ ਹੋਏ ਅਤੇ ਗੁਰਮਖ ਗੁਰਮਖ ਪਿਆਰ ਉਪਰ ਸਤਿਗੁਰੂ ਜੀ ਨੇ ਇਸ ਗੜੀ ਦੇ ਵਿੱਚ ਹੀ ਆਪਣਾ ਬਚਨ ਪੂਰਾ ਕੀਤਾ ਸਵਾ ਨਾਲ ਸੇ ਇੱਕ ਲੜਾਉ ਤਬਹ ਗਵਿੰਦ ਸਿੰਘ ਨਾਮ ਕਹਾਉ ਇਨ੍ਹਾਂ ਬਚਨ ਉਚਾਰਦੇ ਹੋਏ ਸਤਿਗੁਰੂ ਜੀ ਨੇ ਇਸ ਕੱਚੀ ਗੜੀ ਨੂੰ ਛੱਡਣਾ ਕੀਤਾ ਗੁਰਮਖ ਪਿਆਰੋ 6 7 ਤੇ 8 ਹੋ 21 22 ਦਸੰਬਰ ਨੂੰ ਧੰਨ ਧੰਨ ਬਾਬਾ ਅਜੀਤ ਸਿੰਘ ਤੇ ਧੰਨ ਧੰਨ ਬਾਬਾ ਜੁਝਾਰ ਸਿੰਘ ਜੀ ਸਤਿਗੁਰੂ ਜੀ ਦੇ ਸਾਜੇ ਹੋਏ ਪੰਜਾਂ ਪਿਆਰਿਆਂ ਦੇ ਵਿੱਚੋਂ ਤਿੰਨ ਪਿਆਰੇ ਭਾਈ ਹਿੰਮਤ ਸਿੰਘ ਜੀ ਭਾਈ ਮੋਹਨ ਸਿੰਘ ਜੀ ਤੇ ਭਾਈ ਸਹਬ ਸਿੰਘ ਜੀ ਤੇ ਗੁਰਮੁਖ ਪਿਆਰੋ ਅਤੇ ਹੋਰ ਜੋ ਮਹਾਨ ਸੇਰ ਸਿੰਘ ਇਸ ਜੰਗ ਦੇ ਵਿੱਚ ਸ਼ਹੀਦियां ਪਾ ਗਏ ਹਨ ਜੋੜ ਮੇਲ ਸਮੂਹਿਕ ਸੰਗਤਾਂ ਅਤੇ ਸਿੱਖ ਪੰਥ ਦੀ ਸਰਮੌਰ ਸੰਸ ਦਾ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੜੀ ਸ਼ਰਧਾ ਅਤੇ ਭਾਵਨਾਮਾ ਦੇ ਨਾਲ ਮਨਾਇਆ ਜਾ ਰਿਹਾ ਹੈ ਜਿਸ ਦੇ ਵਿੱਚ ਹਜ਼ਾਰਾਂ ਦੀ ਸੰਗਤ ਵਿੱਚ ਸਰਦਾ ਲੈ ਕੇ ਸੀਧਾ ਸਿੰਘਾਂ ਨੂੰ ਸਰਦਾ ਦੇ ਪੁੱਲ ਪੇਟਾ ਕਰਕੇ ਆਪਣਾ ਮਨੁੱਖਾ ਜੀਵਨ ਸਫਲਾ ਕਰਦੀਆਂ ਹਨ ਗੁਰਮਖ ਪਿਆਰਿਓ ਇੱਕ ਮੁਸਲਮਾਨ ਸ਼ਾਇਰ ਫਕੀਰ ਹੋਇਆ ਹੈ ਜਿਸ ਦਾ ਨਾਮ ਹੈ ਅੱਲਾ ਯਾਰ ਖਾਂ ਜੋਗੀ ਨੇ ਸਤਿਗੁਰੂ ਜੀ ਦੀ ਉਸਤਤ ਕਰਦੇ ਹੋਇਆ ਬੜਾ ਹੀ ਸੁੰਦਰ ਲਿਖਿਆ ਹੈ ਉਹ ਕਹਿੰਦਾ ਹੈ ਕਿ ਚਮਕ ਹੈ ਮਿਹਰ ਕੀ ਚਮਕੌਰ ਤੇਰੇ ਜਰੋਂ ਮੇਂ ਜਹਾਂ ਸੇ ਹੀ ਬਣ ਕੇ ਸਤਾਰੇ ਗਏ ਸ਼ਮਾ ਕੇ ਲਈ ਗਾਰ ਇੱਕ ਹੰਦ ਮੇਂ ਤੀਰਥ ਹੈ ਯਾਤਰਾ ਕੇ ਲਈ ਕਟਾਏ ਬਾਪ ਨੇ ਬੇਟੇ ਜਹਾਂ ਖੁਦਾ ਕੇ ਲਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾ 에ਸੀ ਗੁਰਦੁਆਰਾ ਸ੍ਰੀ ਕੱਚੀ ਗੜੀ ਸਾਹਿਬ ਦਾ ਇਤਿਹਾਸ ਜੋ ਮਾਨ ਮਤਾ ਇਤਿਹਾਸ ਸਾ ਤਾ ਆਪਣੇ ਸਾਰੇ ਹੀ ਪੰਜਾਬੀਆਂ ਨੂੰ ਤੇ ਸਿੱਖ ਕੌਮ ਨੂੰ ਤੇ ਇਸ ਤੋਂ ਇਲਾਵਾ ਵੀ ਸਭ ਨੂੰ ਇਹ ਜੜਾਇਆ ਇਤਿਹਾਸ ਯਾਦ ਹੋਣਾ ਚਾਹੀਦਾ ਹੈ ਕਿ ਕੋਈ ਗੁਰੂ ਸਹਿਬਾਨ ਨੇ ਕਲੀ ਸੇ ਕੌਮ ਦੇ ਲਈ ਨਹੀਂ ਬਲਕਿ ਪੂਰੇ ਹਿੰਦੁਸਤਾਨ ਦੇ ਲਈ ਆਪਣੇ ਸਰਬੰਸ ਨੂੰ ਜਿਹੜਾ ਆਪਣੇ ਉੱਪਰ ਜੜਾਇਆ ਬਾਰ ਦ